ਇੱਕ ਜ਼ਰੂਰੀ ਖਬਰ, ਖੁਸ਼ਖਬਰੀ ਵਰਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਬਹੁਤ ਜ਼ਰੂਰੀ ਹੈ, ਆਪਣੀ ਜ਼ਿੰਦਗੀ ਵਿੱਚ ਬਹੁਤ ਅਹਿਮ ਹੈ ਚੀਜ਼, ਆਪਣੀ ਜ਼ਿੰਦਗੀ ਨਾਲ ਜੁੜੀ ਹੈ ਔਰ ਬਹੁਤ ਵੱਡੀ ਖੁਸ਼ਖਬਰੀ ਹੈ। ਖੈਰ, ਟਾਈਮ ਤਾਂ ਲੱਗੇਗਾ ਖੁਸ਼ਖਬਰੀ ਨੂੰ ਆਉਂਦਿਆਂ ਆਉਂਦਿਆਂ, ਪਰ ਸ਼ੁਰੂਆਤ ਹੋ ਗਈ ਹੈ ਤਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੰਟਰਨੈਟ, ਜੋ ਕਿ ਸਾਡੀ ਜ਼ਿੰਦਗੀ ਦਾ ਸਭ ਤੋਂ ਅੱਜ ਕੱਲ੍ਹ ਇੰਪੋਰਟੈਂਟ ਹਿੱਸਾ ਬਣ ਕੇ ਉੱਭਰਿਆ ਵਾ। ਇੰਟਰਨੈਟ ਯਾਨੀ ਕਿ ਦੁਨੀਆ ਦੇ ਨਾਲ ਜੁੜਨ ਦੀ ਤਾਕਤ, ਇੰਟਰਨੈਟ ਯਾਨੀ ਕਿ ਦੁਨੀਆ ਨੂੰ ਜਾਣਨ ਦੀ, ਦੁਨੀਆ ਤੱਕ ਆਪਣੇ ਆਪ ਨੂੰ ਪਹੁੰਚਾਉਣ ਦੀ ਤਾਕਤ, ਇੰਟਰਨੈਟ ਯਾਨੀ ਕਿ ਬਿਜ਼ਨਸ ਦੀ ਲਾਈਫਲਾਈਨ, ਇੰਟਰਨੈਟ ਯਾਨੀ ਕਿ ਜਾਣਕਾਰੀ, ਇੰਟਰਨੈਟ ਯਾਨੀ ਕਿ ਟਾਈਮ ਪਾਸ। ਸਭ ਦੇ ਲਈ ਅਲੱਗ-ਅਲੱਗ ਮਾਇਨੇ, ਪਰ ਇੰਟਰਨੈਟ ਸਭ ਦੀ ਜ਼ਰੂਰਤ ਹੈ। ਔਰ ਤੁਹਾਨੂੰ ਪਤਾ ਕਿ ਇਸ ਸਮੇਂ ਆਪਾਂ 5G ਦੇ ਪੈਸੇ ਦੇ ਰਹੇ ਹਾਂ, ਲੇਕਿਨ 2G use ਕਰ ਰਹੇ ਹਾਂ। ਬਹੁਤ ਹੀ ਸਲੋ ਸਪੀਡ ਦੇ ਨਾਲ ਸਾਨੂੰ ਲੁੱਟਿਆ ਜਾ ਰਿਹਾ। ਚਾਹੇ ਕੋਈ ਵੀ ਕੰਪਨੀ ਹੋਵੇ, ਕਹਿਣ ਨੂੰ ਉਹ ਕਿੰਨਾ ਵੀ ਵਧੀਆ ਸਪੀਡ ਦੀ ਗੱਲ ਕਰੇ, ਪਰ ਇਸ ਸਮੇਂ ਸਪੀਡ ਸਾਨੂੰ 2G ਦੀ ਹੀ ਮਿਲ ਰਹੀ ਹੈ ਕਿ ਅਸੀਂ ਪੈਸੇ 5G ਦੇ ਦੇ ਰਹੇ ਹਾਂ। ਔਰ ਇੰਡੀਆ ਦੇ ਵਿੱਚ ਵੈਸੇ ਬਾਕੀ ਜਗ੍ਹਾ ਐਸਾ ਨਹੀਂ ਹੈ, ਪਰ ਹੁਣ ਇੱਕ ਨਵੀਂ ਖੁਸ਼ਖਬਰੀ ਆਈ ਹੈ ਨਿਕਲ ਕੇ ਕਿ ਹੁਣ ਤੁਹਾਨੂੰ ਇਸ ਇੰਟਰਨੈਟ ਨਾਲੋਂ, ਜੋ ਤੁਸੀਂ ਘਰੇਲੂ ਬਰਾਡਬੈਂਡ ਜਾਂ ਕੋਈ ਵਾਈਫਾਈ ਚਲਾਉਂਦੇ ਹੋ, ਉਹਦੀ ਸਪੀਡ ਨਾਲੋਂ 16 ਲੱਖ ਗੁਣਾ ਤੇਜ਼ ਇੰਟਰਨੈਟ ਮਿਲੇਗਾ। ਹੈ ਨਾ ਸੁਪਨਾ ਸੱਚ ਹੋਣ ਵਰਗੀ ਚੀਜ਼? 16 ਲੱਖ ਗੁਣਾ ਫਾਸਟ ਸਪੀਡ ਮਿਲੇਗੀ ਔਰ ਇਹ ਸਪੀਡ ਟੇਰਾਬਾਈਟ ਚ ਹੋਏਗੀ। ਕਿਲੋਬਾਈਟ, ਮੈਗਾਬਾਈਟ, ਗੀਗਾਬਾਈਟ ਨੂੰ ਲੋਕ ਭੁੱਲ ਜਾਣਗੇ, ਹੁਣ ਟੇਰਾਬਾਈਟ ਆਏਗੀ। ਟੇਰਾਬਾਈਟ ਦੀ ਸਪੀਡ ਹੋਏਗੀ, 16 ਲੱਖ ਗੁਣਾ ਵੱਧ ਕੇ ਤੇਜ਼ ਹੋਏਗੀ ਅੱਜ ਨਾਲੋਂ। ਔਰ ਇਹ ਖੁਸ਼ਖਬਰੀ ਹੈ, ਲੰਡਨ ਦੀ ਯੂਨੀਵਰਸਿਟੀ ਦੇ ਵਿੱਚ ਸ਼ੋਧਕਰਤਾਵਾਂ ਨੇ ਸ਼ੋਧ ਕਰਕੇ ਇਸ ਇੰਟਰਨੈਟ ਦਾ ਖਾਕਾ ਤਿਆਰ ਕੀਤਾ, ਇਸ ਇੰਟਰਨੈਟ ਨੂੰ ਪ੍ਰੋਟੋਟਾਈਪ ਈਜਾਦ ਕੀਤਾ, ਇਸ ਇੰਟਰਨੈਟ ਦੀ ਸਰਚ ਕੀਤੀ ਹੈ ਤੇ ਬਹੁਤ ਜਲਦ ਇਸ ਤੇ ਕੰਮ ਸ਼ੁਰੂ ਹੋ ਜਾਏਗਾ ਔਰ ਹੋ ਸਕਦਾ ਬਹੁਤ ਜਲਦ ਹੀ ਤੁਹਾਡੇ ਕੋਲ ਇਹ ਇੰਟਰਨੈਟ ਆ ਜਾਵੇ ਤੇ ਤੁਹਾਨੂੰ ਕੋਈ ਵੀ ਮੂਵੀ ਜਾਂ ਕੋਈ ਬਹੁਤ ਵੱਡੀ ਬੁੱਕਸ, ਕੁਝ ਵੀ ਇੱਕ ਸਕਿੰਟ ਤੋਂ ਵੀ ਸੌਵੇਂ ਹਿੱਸੇ 'ਚ ਤੁਹਾਡੇ ਮੋਬਾਈਲ 'ਚ, ਲੈਪਟਾਪ 'ਚ, ਟੀਵੀ 'ਚ ਆ ਜਾਏਗੀ। ਬਹੁਤ ਵੱਡੀ ਚੀਜ਼ ਹੈ, ਕਿਉਂਕਿ ਜਿੰਨੀ ਸਪੀਡ ਜ਼ਿਆਦਾ, ਓਨਾ ਟਾਈਮ ਦੀ ਬਚਤ। ਔਰ ਖੈਰ, ਜਿਹਨੇ ਟਾਈਮ ਪਾਸ ਕਰਨਾ ਉਹਦੇ ਲਈ ਤਾਂ ਇੰਨਾ ਚੱਲਦਾ, ਪਰ ਬਿਜ਼ਨਸ ਵਾਲੇ ਦੇ ਲਈ ਬਹੁਤ ਵਧੀਆ, ਜੋ ਕੰਮ ਕਰਦਾ ਉਹਦੇ ਲਈ ਬਹੁਤ ਵਧੀਆ। ਤੇ ਟੇਰਾਬਾਈਟ ਦੇ ਵਿੱਚ ਸਪੀਡ ਆ ਰਹੀ, ਲੰਡਨ ਦੀ ਯੂਨੀਵਰਸਿਟੀ ਨੇ ਸ਼ੋਧ ਕੀਤਾ ਇਸ ਤੇ ਔਰ ਜਲਦੀ ਹੀ ਇਹ ਤੇ ਕੰਮ ਸ਼ੁਰੂ ਹੋ ਜਾਏਗਾ। ਇਹ ਖੁਸ਼ਖਬਰੀ ਸੀ ਤੁਹਾਨੂੰ ਦੱਸਣੀ ਸੀ। ਧੰਨਵਾਦ ਜੀ।